ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਗਈ, ਦੇਖੋ ਤੁਸੀਂ। ਕੱਦ ਕਾਠ ਵੀ ਬਹੁਤ ਹੈਗਾ, ਵੇਲ ਵੀ ਬਹੁਤ ਆ, ਥਣ ਥੁਣ ਵੀ ਬਹੁਤ ਚੰਗੇ ਆ ਤੇ ਬੈਕ ਸਾਈਡ ਨੂੰ ਲੇਵਾ ਦੇਖੋ ਕਿੰਨਾ ਚੰਗਾ ਤੇ ਚੌੜੀ ਚੂੜੀ ਵੀ ਬਹੁਤ ਜ਼ਿਆਦਾ ਪਈ ਆ, ਝੋਟਿਆਂ ਨਾਲੋਂ ਵੀ ਜ਼ਿਆਦਾ ਚੌੜੀ ਹੋਣੀ ਆ, ਇੰਨੀ ਚੌੜੀ ਪਈ ਆ। ਤੇ
20 ਪਲੱਸ ਤਿਆਰ ਜਮਾ।
ਹੁਣ ਤਿਆਰ ਆ 20 ਪਲੱਸ। ਠੀਕ ਆ, ਕੋਈ ਮਰਜ਼ੀ ਤਸੱਲੀ ਕਰ ਲੇ,
ਜਿਹੜਾ ਮਰਜੀ ਆ ਕੇ ਕੰਡੇ ਲਾ ਲੇ।
ਠੀਕ ਆ। ਤੇ ਤੁਹਾਨੂੰ ਆਪਾਂ ਰਾਜਸਥਾਨ ਦੀਆਂ ਮੱਝਾਂ ਦਿਖਾਉਂਦੇ ਆਂਗੇ ਤੇ ਸਾਹਮਣੇ ਦੇਖਿਓ ਤੁਸੀਂ। ਤੇ ਇਹ ਭਰਾ ਹਰੇਕ ਮੰਡੀਆਂ ਦੇ ਉੱਤੇ ਹੀ ਪਹੁੰਚਦੇ ਆ, ਵਪਾਰ ਦਾ ਕੰਮ ਆ, ਚੰਗੇ ਪਸ਼ੂ ਹੁੰਦੇ ਆ, ਬਾਕੀ ਬੰਦੇ ਵੀ ਚੰਗੇ ਆ, ਸੁਭਾਅ ਦੇ ਵੀ ਚੰਗੇ ਹੈਗੇ ਤੇ ਰੇਟ ਵੀ ਇਹਨਾਂ ਦੇ ਠੀਕ ਹੁੰਦੇ ਹੈਗੇ ਤੇ ਆਮ ਸਾਰੀਆਂ ਮੰਡੀਆਂ ਤੇ ਇਹ ਪਹੁੰਚਦੇ ਹੈਗੇ। ਤੇ ਇਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਲਿਆ ਕਰੋ ਜੇ ਪਸ਼ੂ ਖਰੀਦਣਾ ਕੋਈ ਵੀ, ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਆ ਕਰੋ। ਪਹਿਲਾਂ ਤੁਹਾਨੂੰ ਆਪਾਂ ਆਹ ਤੋਰ ਕੇ ਦਿਖਾਉਂਦੇ ਆਂਗੇ ਝੋਟੀ। ਥਣ ਥੁਣ ਚੰਗੇ ਲੱਗਦੇ ਆ ਵੇਖਣ ਨੂੰ, ਬਾਕੀ ਤੋਰ ਕੇ ਦਿਖਾਉਂਦੇ ਆ ਤੁਹਾਨੂੰ ਤੇ ਉਸ ਤੋਂ ਬਾਅਦ ਡਿਟੇਲ ਲੈ ਲਾਂਗੇ। ਦੋਵੇਂ ਤਾਜ਼ੀਆਂ ਸੂਈਆਂ ਗਈਆਂ।
ਰਾਜਸਥਾਨ ਦੀ ਹੈ
ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ, ਲੇਵਾ ਬਹੁਤ ਸੋਹਣਾ ਹੈਗਾ ਇਹਦਾ, ਦੇਖੋ ਤੁਸੀਂ। ਥਣ ਥੁਣ ਵੀ ਬਹੁਤ ਚੰਗੇ ਹੈਗੇ, ਮੂਹਰਲੇ ਵੀ ਥਣ ਬਹੁਤ ਵਧੀਆ ਹੈਗੇ ਤੇ ਬੈਕ ਵਾਲੇ ਵੀ ਥਣ ਬਹੁਤ ਵਧੀਆ ਹੈਗੇ। ਬਾਕੀ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਸਾਫ ਸੁਥਰੀ ਹੈਗੀ।
5 ਦਿਨਾਂ ਦੀ ਸੂਈ ਹੈ।
ਦੇਖੋ ਆਰਡਰ ਬੰਦ ਹਵਾਨੇ ਦੇ ਵਿੱਚ ਆ, ਬਾਕੀ ਕੋਈ ਦਿਖਾਵੇ ਵਾਲਾ ਨਹੀਂ ਹੈਗਾ ਗਾ। ਤੇ ਦੁੱਧ ਮੈਂ ਤਾਂ ਵੀ ਵਧੀਆ ਕੱਢ ਦੂਗੀ। ਤੇ ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ। ਤੇ ਥਣ ਦੇਖ ਸਕਦੇ ਹੋ ਇਹਦੇ, ਥਣ ਬਹੁਤ ਵਧੀਆ ਹੈਗੇ ਤੇ ਬਾਕੀ ਫਿਕਸ ਲੇਵਾ ਹੈਗਾ। ਤੇ ਫੇਸ ਤੁਸੀਂ ਦੁਬਾਰੇ ਦੇਖ ਲਓ ਇਹਦਾ ਤੇ ਇੱਕ ਵਾਰੀ ਫੇਰ ਤੁਸੀਂ ਦੁਬਾਰੇ ਚੈੱਕ ਕਰ ਸਕਦੇ ਹੋ। ਬਾਕੀ ਦੋਸਤੋ ਗਾਹਕ ਪਏ ਆ ਇਹਨੂੰ ਤੇ ਨਾਲ ਦੀ ਨਾਲ ਤੁਸੀਂ ਮਾਹੌਲ ਵੀ ਦੇਖ ਲਓ ਮੰਡੀ ਦਾ ਕੀ ਦ੍ਰਿਸ਼ ਹੈਗਾ। ਤੇ ਬਾਰ-ਬਾਰ ਗੇੜਾ ਦਾ ਕਢਾਇਆ ਜਾ ਰਿਹਾ ਹੈਗਾ ਤਾਂ ਕਿ ਪਸ਼ੂ ਦੀ ਜੱਜਮੈਂਟ ਹੋ ਜੇ। ਤੇ ਆ ਵੀ ਬਹੁਤ ਕੱਦ ਕੁੱਦ ਚੰਗੇ ਜਾ ਵੀ ਤੁਸੀਂ ਦੇਖੋ। ਤੇ ਬਾਕੀ ਸਿੰਗਲ ਹੱਡੀ ਆ, ਠੰਡੀ ਸੀਲ ਆ, ਦੇਖੋ ਇਹਨੂੰ ਕੋਈ ਫਰਕ ਨਹੀਂ, ਗਾਲਾਂ ਕਰੀ ਜਾਂਦੀ ਹੈ ਮੌਜ ਨਾਲ।
ਸਿੰਗਲ ਹੱਡੀ ਚ। ਥਣ ਦਾ ਸਪੇਸ ਗਾੜੀ ਤੇ ਵਿਚਾਲੇ ਬਰਾਬਰ ਆ।
ਤੇ ਬਾਕੀ ਬੱਚੇ ਮੂਹਰੇ ਆ, ਤਾਜ਼ੀਆਂ ਸੂਈਆਂ ਗਈਆਂ। ਥਣ ਥੁਣ ਬਹੁਤ ਚੰਗਾ, ਬੈਕ ਸਾਈਡ ਤੋਂ ਦਿਖਾ ਦਿੰਦੇ ਆਪਾਂ ਤੁਹਾਨੂੰ। ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਦੇਖੋ ਤੁਸੀਂ ਇਹਦੀ ਬਹੁਤ ਆ ਗਈ। ਬਾਕੀ ਥਣ ਥੁਣ ਚੰਗੇ ਆ, ਲੰਮੇ ਮੋਟੇ ਥਣ ਆਗੇ, ਮੁੱਠੀ ਦੀ ਜਵਾਈ ਵਾਲੇ ਬਹੁਤ ਵਧੀਆ ਥਣ ਆਗੇ। ਤੇ ਤੁਹਾਨੂੰ ਆਪਾਂ ਡਿਟੇਲ ਲੈ ਦਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਕ੍ਰਿਸ਼ਨ ਲਾਲ ਹੈ ਜੀ।
ਹਾਂਜੀ।
ਹਨੂਮਾਨਗੜ੍ਹ ਰਾਜਸਥਾਨ ਦੇ ਰਹਿਣ ਵਾਲੇ।
ਰਾਜਸਥਾਨ ਤੋਂ ਆਉਂਦੇ ਹੋ?
ਹਾਂਜੀ।
ਠੀਕ ਆ, ਕੰਮ ਵਪਾਰ ਦਾ ਹਨਾ?
ਉਹ ਬਾਹਰ ਦਾ।
ਸਾਰੀਆਂ ਮੰਡੀਆਂ ਦੀ ਪਹੁੰਚਦੇ ਹੋ?
ਹਾਂਜੀ ਹਾਂਜੀ।
ਠੀਕ ਆ, ਤੇ ਜ਼ਿਆਦਾਤਰ ਕੰਮ ਮੱਝਾਂ ਦਾ ਹੀ ਆ ਕਿ ਗਾਈਆਂ ਵੀ ਹੁੰਦੀਆਂ?
ਮੱਝਾਂ, ਮੱਝਾਂ, ਮੱਝਾਂ ਦਾ।
ਮੱਝਾਂ ਦਾ ਹੀ ਆ।
ਹਾਂਜੀ।
ਤੇ ਮੱਝਾਂ ਫਿਰ ਕਿਹੋ ਜਿਹੀਆਂ ਆ ਜਾਂਦੀਆਂ ਗੀਆਂ?
ਬੜੀਆ ਬੜੀਆ ਮੱਝਾਂ ਹੁੰਦੀ ਭਾਈ।
ਚੰਗੀਆਂ ਤੋਂ ਚੰਗੀਆਂ।
ਹਾਂਜੀ।
ਬਾਕੀ ਜਿਹੇ ਜੀ ਡਿਮਾਂਡ ਆ?
ਹਾਂਜੀ।
ਛੋਟੇ ਭਾਅ ਦੀਆਂ ਵੀ ਆ ਜਾਂਦੀਆਂ?
ਹਾਂਜੀ ਹਾਂਜੀ ਹੈ।
ਕਈ ਵਾਰੀ ਕੋਈ ਉਹੇ ਹਿਸਾਬ ਦੀ ਵੀ ਲੈਣੀ ਹੁੰਦੀ ਆ ਨਾ।
ਹਾਂ, ਛੋਟੇ ਵੱਡੇ ਕੇ ਜੀ ਲੇਵੇ।
ਸਾਰੀਆਂ ਡਿਮਾਂਡ ਪੂਰੀ ਹੁੰਦੀ ਆ ਹਨਾ। ਠੀਕ ਆ, ਤੇ ਇੱਥੇ ਆਪਾਂ ਮੌੜ ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਆ?
6 ਲੈ ਕੇ ਆਏ।
ਸੇਲ ਹੋਏ?
ਦੋ ਜੀ।
ਦੋ ਹੋ ਗਈਆਂ। ਕੀ ਮਾਹੌਲ ਅੱਜ ਮੰਡੀ ਦਾ?
ਮੰਡੀ ਠੀਕ ਹੈ, ਨਾ ਤਾਂ ਠੰਡਾ ਹੈ ਨਾ ਤੇਜ਼ ਹੈ।
ਚੱਲੜਾ ਆ ਹਿਸਾਬ ਆ।
ਹਾਂ।
ਠੀਕ ਆ, ਤੇ ਜਿਹੜੀ ਆਪਾਂ ਝੋਟੀ ਪਹਿਲੇ ਨੰਬਰ ਤੇ ਤੋਰ ਕੇ ਦਿਖਾਈ ਸੀ?
ਉਹ ਦੇ ਦੇਣ ਲੱਖ ਰੁਪਈਆ ਦੀ।
1 ਲੱਖ ਦੀ ਮੰਗਦੇ ਆ, ਹੋ ਕਿੰਨੇ ਦੀ ਜਾਊਗੀ?
ਮੰਗਦੇ ਆ। ਹਾਂ, ਹੋ ਜੂਗੀ 85 ਦੀ।
85 ਦੀ।
ਹਾਂਜੀ।
ਬਾਕੀ ਗੱਲਬਾਤ ਕਰਨ ਤੇ ਹੋ ਜੂ ਮੌਕੇ ਤੇ ਹਨਾ।
ਹਾਂ, ਉਹ ਦੂਜਾ ਸੂਆ, 12 ਕੁ ਦੁੱਧ ਦੇਣ ਵਾਲੀ ਹੈ।
ਸੂਆ ਕਿਹੜਾ ਉਹਦਾ? 12 ਕਿਲੋ ਦੁੱਧ ਦੇਣ ਵਾਲੀ ਹੈਗੀ। ਤੇ ਬੱਚਾ ਕੀ ਉਹਦੇ ਮਗਰ?
ਮਗਰ ਕੱਟਾ ਹੈ।
ਮਗਰ ਕੱਟਾ। ਠੀਕ ਆ, ਤੇ ਦੂਜੀ 1.5 ਦੀ, ਉਹਦਾ ਸੂਆ?
ਦੂਜੀ ਦੇ ਦਾਂਗੇ ਇੱਕ ਪੰਜ ਦੀ। ਇੱਕ ਪੰਜ। ਤੀਜਾ ਹੈ, ਦੁੱਧ ਦੇ ਦੂ 15 ਕਿਲੋ।
ਉਹ 15 ਲੀਟਰ ਦੇ ਦੂ।
ਹਾਂਜੀ, ਪੱਕੀ ਗਰੰਟੀ।
ਆਪਣੀ ਗਾਰੰਟੀ ਜਮਾ 15 ਦੀ? ਠੀਕ ਆ, ਤੇ ਉਹਦੇ ਮਗਰ ਬੱਚਾ?
ਕੱਟੀ ਹੈ।
ਕੱਟੀ ਹੈਗੀ।
ਹਾਂਜੀ,
ਠੀਕ ਆ, ਉਹ ਹੋ ਜੂ 1.15 ਦੀ, ਬਾਕੀ ਮੌਕੇ ਤੇ ਹੋ ਜੂ ਹਨਾ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਤੇ ਮੰਡੀਆਂ ਸਾਰੀਆਂ ਪਹੁੰਚਦੇ ਹੋ?
ਸਾਰੀਆਂ।
ਤੇ ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
98287 11669।
98287 11669। ਇੱਕ ਵਾਰੀ ਦੁਬਾਰੇ ਬੋਲ ਦੇ।
ਹਾਂਜੀ, 98287 11669।
ਹਾਂ, 11669।
ਹਾਂਜੀ।
ਠੀਕ ਆ ਵੀ। ਲਓ ਵੀ ਦੋਸਤੋ, ਇਹ ਬਾਈ ਪਹੁੰਚਦੇ ਹਰੇਕ ਮੰਡੀ ਦੇ ਉੱਤੇ, ਵੈਸੇ ਤੁਹਾਨੂੰ ਪਤਾ ਹੀ ਆ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਆ ਵੀ ਇਹਨਾਂ ਕੋਲ ਹੀ ਆ, ਪਰ ਜ਼ਿਆਦਾ ਤੁਹਾਨੂੰ ਆਪਾਂ ਸਾਰੇ ਨਹੀਂ ਤੋਰ ਕੇ ਦਿਖਾਉਂਦੇ, ਦੋ ਕੁ ਤੋਰ ਕੇ ਦਿਖਾ ਦੇ ਵੀ ਚਲੋ ਜੱਜਮੈਂਟ ਹੋ ਜਾਂਦੀ ਆ।
ਦੇ ਦਈਏ ਫਿਰ।
ਤੇ ਕੋਈ ਵੀ ਪਸ਼ੂ ਖਰੀਦਣਾ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਤੁਹਾਨੂੰ ਲੈ ਕੇ ਦੇਤਾ। ਬਾਕੀ ਹਰੇਕ ਮੰਡੀ ਤੇ ਹੁੰਦੇ ਆ, ਮੰਡੀ ਤੇ ਪਹੁੰਚ ਕੇ ਵੀ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਤੇ ਪਸ਼ੂਆਂ ਨੂੰ ਤੁਸੀਂ ਖਰੀਦ ਸਕਦੇ ਹੋ। ਆਹ ਤੁਹਾਨੂੰ ਆਪਾਂ ਦੋ ਤੋਰ ਕੇ ਦਿਖਾਈਆਂ ਸੀਗੀਆਂ। ਤੇ ਬਾਕੀ ਆਜੋ ਤੁਹਾਨੂੰ ਅੱਗੇ ਆਪਾਂ ਚੰਗੇ ਪਸ਼ੂ ਹੋਰ ਦਿਖਾਉਂਦੇ ਆਂਗੇ, ਤੇ ਤੁਹਾਨੂੰ ਆਪਾਂ ਗੇੜਾ ਦਵਾ ਦਿੰਨੇ ਆਂਗੇ। ਮੰਡੀ ਬਹੁਤ ਟੌਪ ਆ ਇਹ, ਤੇ ਟੌਪ ਦੇ ਟੌਪ ਦੀਆਂ ਮੱਝਾਂ ਤੇ ਝੋਟੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗਈਆਂ। ਜੇ ਤੁਸੀਂ ਚੰਗੇ ਤੋਂ ਚੰਗਾ ਪਸ਼ੂ ਖਰੀਦਣਾ ਤਾਂ ਇਸ ਮੰਡੀ ਦੇ ਉੱਤੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋਗੇ। ਬਾਕੀ ਇਧਰ ਸ਼ੈੱਡਾਂ ਦੇ ਦੂਜੇ ਪਾਸੇ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਮਾਹੌਲ। ਇੱਧਰ ਵੀ ਬਹੁਤ ਚੰਗੇ ਚੰਗੇ ਪਸ਼ੂ ਆ, ਮੰਡੀ ਪੂਰੀ ਫੁੱਲ ਆ ਗਈ। ਤੇ ਬਾਕੀ ਬਾਈ ਨੇ ਦੱਸਿਆ ਹੀ ਆ ਵੀ ਅੱਜ ਮਾਹੌਲ ਥੋੜ੍ਹਾ ਜਿਹਾ ਠੀਕ ਠਾਕ ਜਿਹਾ ਹੈਗਾ, ਨਾ ਹੀ ਕੋਈ ਜ਼ਿਆਦਾ ਤੇਜ਼ੀ ਆ ਤੇ ਨਾ ਹੀ ਜ਼ਿਆਦਾ ਠੰਡਾ ਹੈਗਾ। ਦੋ ਝੋਟੀਆਂ ਉਧਰ ਤੁਸੀਂ ਦੇਖ ਸਕਦੇ ਹੋ ਜਾਂਦੀਆਂ, ਇੱਧਰ ਸਾਹਮਣੇ ਥੋੜ੍ਹਾ ਸੂਰਜ ਪੈਂਦਾ ਹੈਗਾ। ਬਾਕੀ ਇੱਧਰਲੇ ਪਾਸੇ ਵੀ ਤੁਸੀਂ ਮਾਹੌਲ ਦੇਖ ਲਓ।
ਸਪੈਸ਼ਲ ਇਹ ਮੱਝਾਂ ਦੀ ਕੋਈ ਮੰਡੀ ਹੈਗੀ ਤੇ ਮੱਝਾਂ ਬਹੁਤ ਚੰਗੀਆਂ ਚੰਗੀਆਂ ਪਹੁੰਚ ਜਾਂਦੀਆਂ ਹੈਗੀਆਂ। ਇੱਧਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਦੋ ਮੱਝਾਂ ਤੋਰ ਕੇ ਦਿਖਾਉਨੇ ਆਗੇ ਤੇ ਵਾਜਬ ਰੇਟ ਹੁੰਦੇ ਆ ਬਾਈ ਦੇ, ਤੇ ਤੁਸੀਂ ਕਿਹੜਾ ਜੱਜਮੈਂਟ ਕਰ ਲਓ, ਫਿਰ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ। ਤੇ ਪਿੱਠ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਤੇ ਬਾਕੀ ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋਗੇ, ਥਣ ਥੁਣ ਵੀ ਚੰਗੇ ਹੈਗੇ, ਸਿੰਗ ਜ਼ਰੂਰ ਖੁੱਲੇ ਪਾਉਂਦੀ ਹੈਗੀ। ਬਾਕੀ ਬਾਡੀ ਬਣਤਰ ਦੀ ਚੰਗੀ ਆ, ਸਭ ਵੀ ਬੜੀ ਚੰਗੀ ਆ। ਦੇਖੋ ਵੇਲ ਚੰਗੀ ਹੈਗੀ, ਥਣ ਥੁਣ ਵੀ ਚੰਗੇ ਆ। ਬਾਕੀ ਤੁਸੀਂ ਆਦੀ ਸਮਝ ਨਾਲ ਖਰੀਦਣੀ ਆ। ਤੋਰ ਕੇ ਦਿਖਾਉਂਦੇ ਆ ਤੁਹਾਨੂੰ ਆਪਾਂ ਦੂਜੀ ਵੀ, ਤੇ ਫੇਰ ਆਪਾਂ ਡਿਟੇਲ ਲੈ ਕੇ ਦੇਵਾਂਗੇ ਦੋਵਾਂ ਦੀ। ਵਪਾਰ ਦਾ ਕੰਮ ਆ ਬਾਈ ਦਾ। ਦੂਜੀ ਦੋਸਤੋ ਨੀਲੀ ਰਾਵੀ ਦੇ ਵਿੱਚ ਆ, ਦਰਮਿਆਨੇ ਕੱਦ ਦੇ ਵਿੱਚ ਹੈਗੀ, ਇਹ ਗੱਭਣ ਹੈਗੀ। ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਦੂਜੀ ਸੂਈ ਵੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਤੋਰ ਕੇ ਦਿਖਾਈ ਹੈਗੀ, ਤੇ ਡਿਟੇਲ ਆਪਾਂ ਲੈ ਲੈਂਦੇ ਆਗੇ ਬਾਅਦ ਦੇ ਵਿੱਚ।
ਉਹ ਕਟਰੂ ਕਿਹੜਾ ਆਹ ਇਹਦਾ ਉਹ ਮੁੰਡੇ
ਬਾਕੀ ਤੁਸੀਂ ਮੰਡੀ ਦਾ ਮਾਹੌਲ ਦੇਖ ਲਓ ਨਾਲ ਦੀ ਨਾਲ, ਤੁਹਾਨੂੰ ਆਪਾਂ ਮਾਹੌਲ ਵੀ ਦਿਖਾਈ ਜਾਂਦੇ ਹਾਂ ਮੰਡੀ ਦਾ, ਕੀ ਗੱਲਬਾਤ ਹੈਗੀ ਸਾਰਾ।
ਆਹ ਬੱਚਾ ਪੁੱਤਰ ਦਾ ਕੀ ਮੰਗਿਆ?
ਉਧਰ ਇੱਕ ਸਾਹਮਣੇ ਬੂਰੀ ਖੜੀ ਆ ਬਹੁਤ ਵੱਡੀ,
ਭਾ ਵੇਚਣ ਵਾਲਾ
ਤੇ ਆਹ ਨੀਲੀ ਰਾਵੀ ਹੈਗੀ, ਦਰਮਿਆਨੇ ਕੱਦ ਦੇ ਵਿੱਚ ਆ, ਜਿਵੇਂ ਨੀਲੀ ਰਾਵੀ ਹੁੰਦੀ ਹੈਗੀ ਉਸ ਟਾਈਪ ਦੀ ਕੋਈ ਆ ਇਹ, ਮਧਰੀ ਗੋਡੀ ਦੇ ਵਿੱਚ, ਤੇ ਬਹੁਤ ਚੰਗੀ, ਜਿਵੇਂ ਧੜ ਧੁੜ ਵੱਡੀ ਹੈਗੀ ਇਹਦੀ, ਉਸ ਟਾਈਪ ਦੀ ਹੈਗੀ, ਤੇ ਨਿਸ਼ਾਨੀਆਂ ਪੂਰੀਆਂ ਕਰਦੀ ਆ ਇਹ ਸਾਰੀਆਂ।
ਹਾਂ ਮੈਂ ਤਾਂ ਮੈਂ
ਦੇਖੋ ਤੁਸੀਂ, ਪੂਛ ਵੀ ਵੱਧ ਵਾਈਟ ਹੈਗੀ, ਤੇ ਨਿਸ਼ਾਨੀਆਂ ਚਾਰਾਂ ਦੀ ਆ, ਤੇ ਬਾਕੀ ਲੱਤਾਂ ਚਾਰਾਂ ਦੀ ਆ, ਤੇ ਬਾਕੀ ਅੱਖਾਂ ਦੇ ਵਿੱਚ ਜਵਾਬ ਹੈਗੇ ਹੈਗੇ, ਨੀਲੀਆਂ ਅੱਖਾਂ ਗੀਆਂ, ਤੇ ਪਿਓਰ ਚਿੱਟੀਆਂ ਤਾਂ ਆਪਾਂ ਕਹਿ ਨਹੀਂ ਸਕਦੇ। ਤੇ ਮੱਥੇ ਦੇ ਉੱਤੇ ਬੱਲ ਬਹੁਤ ਵੱਡਾ ਤੁਸੀਂ ਦੇਖ ਸਕਦੇ ਹੋ। ਬਾਕੀ ਚੌੜੀ ਬਹੁਤ ਆ, ਤੁਸੀਂ ਦੇਖ ਸਕਦੇ ਹੋ, ਹੱਦੋਂ ਵੱਧ ਚੌੜੀ ਹੈਗੀ। ਬਾਕੀ ਥਣ ਥੁਣ ਬਹੁਤ ਚੰਗੇ ਹੈਗੇ, ਵਧੀਆ ਥਣ ਆ, ਸਾਂਭੀ ਵੀ ਚੰਗੀ ਆ, ਮਧਰੀ ਗੋਡੀ ਦੇ ਵਿੱਚ ਆ। ਥਣ ਥੁਣ ਜਿਵੇਂ ਨੀਲੀ ਰਾਵੀ ਦੇ ਹੁੰਦੇ ਆ, ਵਧੀਆ ਮੋਟੇ ਲੰਮੇ ਥਣ ਆ ਗਏ, ਉਸ ਟਾਈਪ ਦੇ ਥਣ ਆ ਗਏ।
ਨੀਲੀ ਰਾਵੀ ਦੇ ਬੱਚੇ ਤੁਸੀਂ ਚੰਗੇ ਲੈ ਸਕਦੇ ਹੋ ਇਹ ਤੋਂ, ਤੇ ਚੰਗਾ ਸੀਮਨ ਭਰਾ ਕੇ। ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਵੀ ਇਹਨਾਂ ਦੋਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ। ਥਣ ਇੱਕ ਵਾਰੀ ਦੁਬਾਰੇ ਵੇਖ ਲਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਂ ਹੈਗਾ ਸੋਹਣ ਲਾਲ ਭਗਤਾ ਭਾਈ ਕਾ।
ਭਗਤੇ ਬਾਈ ਤੋਂ ਆ?
ਹਾਂ, ਬਾਗਾ ਪੁਰਾਣਾ ਰੋਡ।
ਠੀਕ ਹੈ ਜੀ, ਖਾਸ ਹੀ ਭਗਤਾ ਬਾਈ ਕਾ।
ਹਾਂਜੀ। ਹਾਂ, ਖਾਸ ਖਾਸ।
ਤੇ ਆਪਣਾ ਵਪਾਰ ਦਾ ਕੰਮ ਆ?
ਹਾਂ, ਮਾੜਾ ਮੋਟਾ ਕਰਦੇ ਹਾਂ।
ਠੀਕ ਆ। ਤੇ ਮੱਝਾਂ ਦਾ ਤੇ ਗਾਈਆਂ ਦਾ ਵੀ ਆ, ਕੱਲੀਆਂ ਮੱਝਾਂ ਦਾ ਹੀ ਆ?
ਨਹੀਂ, ਕੱਲੀ ਮੱਝਾਂ ਦਾ ਜੀ।
ਕੱਲੀਆਂ ਮੱਝਾਂ ਦਾ ਹੀ ਆ। ਮੱਝਾਂ ਕਿਹੋ ਜਿਹੀਆਂ ਆ ਜਾਂਦੀਆਂ ਆਪਣੇ ਕੋਲੇ?
ਮੱਝਾਂ ਬਸ ਆਪਣੇ ਲੱਖ ਦੇ ਪਰਤੇ ਆ ਜੀ।
ਲੱਖ ਦੇ ਆਸੇ-ਪਾਸੇ ਆ ਜਾਂਦੀਆਂ, ਘੱਟ ਵੀ ਆ ਕਿਤੇ ਵੱਧ ਵੀ ਜਾਂਦੀਆਂ।
ਹਾਂ, ਆਸੇ ਪਾਸੇ ਦੇਣ ਵਾਲੀਆਂ ਹੀ ਆ। ਹਾਂ।
ਠੀਕ ਆ। ਉਹ ਹੁੰਦੀਆਂ ਤਾਜ਼ੀਆਂ ਹੀ ਆ?
ਹਾਂ, ਤਾਜ਼ੀ ਆਪਾਂ ਟੋਕਨ ਲੈਂਦੇ ਹੀ ਨਹੀਂ।
ਠੀਕ ਆ, ਤਾਜ਼ੀ ਤਾਜ਼ੀ ਹੁੰਦੀ ਹੈਗੀ।
ਤਾਜ਼ੀਆਂ, ਹਾਂ, ਜਮਾਂ ਤਾਜ਼ੀਆਂ ਮੱਝਾਂ ਹੁੰਦੀਆਂ।
ਠੀਕ ਆ। ਤੇ ਬਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੋਹਰਾ ਦੇ ਵਿੱਚ ਝੋਟੀ ਦਿਖਾਈ ਸੀ ਤੋਰ ਕੇ, ਉਹਦੀ ਕੀ ਡਿਟੇਲ ਹੈਗੀ, ਕਿੰਨੇ ਦਿਨਾਂ ਦੀ ਸੂਈ ਵੀ ਆ?
ਹਾਂ, ਇਹ ਹਫ਼ਤਾ ਹੋ ਗਿਆ ਜੀ।
ਇੱਕ ਹਫਤਾ।
ਹਾਂ, ਸੂਆ ਤੀਜਾ ਹੈ।
ਸੂਆ ਕਿਹੜਾ ਹੈਗਾ? ਤੀਜਾ ਸੂਆ। ਬੱਚਾ
ਬੱਚਾ ਕੱਟਾ।
ਕੱਟਾ ਹੈਗਾ।
ਹਾਂਜੀ।
ਠੀਕ ਆ। ਤੇ ਦੁੱਧ ਦੀ ਕਪੈਸਿਟੀ ਕਿੰਨੀ ਆ ਵੀ ਕਿੰਨਾ ਦੇ ਦੂ?
ਦੁੱਧ 10 ਕਿਲੋ ਤੇ ਵੱਧ ਹੀ ਵੱਧ ਹੋਊਗਾ, ਘੱਟ ਨਹੀਂ ਹੈ।
10 ਕਿਲੋ ਤੋਂ
ਹਾਂ, 11 ਦੇ ਆਸੇ ਪਾਸੇ ਦੁੱਧ ਹੈ।
ਹੁਣ ਤਿਆਰ ਆ।
ਹਾਂ।
ਉਹ ਦੇ ਕਿੰਨਾ ਸਕਦੀ ਆ?
ਹਾਂਜੀ, ਦੁੱਧ 12-13 ਕਿਲੋ ਆਰਾਮ ਨਾਲ ਹੀ ਦੇਊਗੀ।
ਦੇ ਕਿੰਨਾ ਦਊਗੀ? 12-13 ਕਿਲੋ ਤਾਂ ਖੁੱਲਾ ਦੇਣਾ ਚਾਹੀਦਾ ਹਨਾ।
ਹਾਂ, ਬਸ ਇੰਨਾ ਕੁ ਦੁੱਧ ਦੇਊਗੀ।
ਠੀਕ ਆ। ਤੇ ਮੁੱਲ ਇਹਦਾ
ਮੁੱਲ ਲੱਖ ਰੁਪਏ ਹੀ ਹੈ ਜੀ।
1 ਲੱਖ ਮੰਡੀ ਦਾ ਜਾਣੀ, ਬਾਕੀ ਮੌਕੇ ਤੇ ਹੋ ਜਾਊਗਾ ਨਾ।
ਹਾਂਜੀ। ਹਾਂ ਹਾਂ, ਮੰਡੀ ਦਾ ਉਹ ਤਾਂ ਇੱਕ 15 ਮੰਗਦੇ ਆ, ਤੇ ਚੱਲ ਲੱਖ ਦੇ ਆਸੇ ਪਾਸੇ।
ਹਾਂ, ਦੇ ਦਾਂਗੇ ਆ ਮੌਕੇ ਤੇ, ਬਾਕੀ ਹੋ ਜੂ ਮਾਣ ਤਾਣ ਹਨਾ।
ਹਾਂ, 1000 2000 ਇੱਧਰ ਉੱਧਰ। ਹਾਂ।
ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਨੀਲੀ ਰਾਵੀ ਤੋਰ ਕੇ ਦਿਖਾਈ, ਇਹ ਗੱਭਣ ਹੈ?
ਹਾਂ, ਇਹ ਗੱਭਣ ਹੈ ਜੀ।
ਇਹ ਕਿੰਨੇ ਦਿਨ ਕੱਢਦੀ ਹੈ?
ਇਹ 5-7 ਹਫ਼ਤਾ ਰਹਿੰਦਾ ਜੀ।
ਹਫਤਾ ਰਹਿੰਦਾ ਇਹਦਾ।
ਹਾਂਜੀ।
ਇਹ ਕਿੰਨਾ ਦੁੱਧ ਦੇ ਸਕਦੀ ਹੈ?
ਇਹ ਦੁੱਧ 13 ਲੀਟਰ ਦਿੰਦੀ।
13 ਲੀਟਰ ਦਿੰਦੀ ਹੈ। ਸੂਆ?
ਸੂਆ ਤੀਜਾ।
ਸੂਆ ਤੀਜਾ। ਸੂਣਾ ਇਸ ਵਾਰ?
ਹਾਂ, ਸੂਣਾ ਹੈ।
ਠੀਕ ਆ। ਤੇ ਇਹਦਾ ਰੇਟ
ਇਹਦਾ ਰੇਟ 1.10।
1.10। ਇਹ ਮਤਲਬ ਹਾਂ ਨਾ ਹੀ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਹਾਂ, ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਨੰਬਰ ਬੋਲ ਦੀ ਬਾਈ।
ਨੰਬਰ ਮੇਰਾ ਹੈ 94782 17406।
94782। ਕਿੰਨਾ?
17406।
17406।
ਹਾਂ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ, ਕੋਈ ਵੀ ਇਹਨਾਂ ਚੋਂ ਮੱਝ ਪਸੰਦ ਆਉਂਦੀ ਹੈਗੀ ਜਿਹੜੀਆਂ ਤੁਹਾਨੂੰ ਤੋਰ ਕੇ ਦਿਖਾਈਆਂ। ਬਾਕੀ ਵਪਾਰ ਦਾ ਕੰਮ ਆ, ਹੋਰ ਵੀ ਪਸ਼ੂ ਹੁੰਦੇ ਆ ਤੇ ਉਹਨਾਂ ਸੰਬੰਧੀ ਵੀ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਆਜੋ ਤੁਹਾਨੂੰ ਆਪਾਂ ਅੱਗੇ ਚੰਗੇ ਪਸ਼ੂ ਹੋਰ ਦਿਖਾਉਂਦੇ ਆ। ਦੋਸਤੋ, ਤੁਹਾਨੂੰ ਆਪਾਂ ਬੂਰੀ ਮੱਝ ਤੋਰ ਕੇ ਦਿਖਾਉਂਦੇ ਹੈਗੇ। ਬਹੁਤ ਵੱਡੇ ਕੱਦ ਕਾਠ ਦੀ ਹੈਗੀ, ਝੋਟਿਆਂ ਵਰਗੀ ਪਈ ਹੈਗੀ ਤੇ ਸਿੰਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਆ। ਬੂਰੀ ਨੀਲੀ ਰਾਵੀ ਦੇ ਵਿੱਚ ਹੈਗੀ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਹੈਗੀ। ਦੇਖੋ ਤੁਸੀਂ, ਕੱਦ ਕਾਠ ਵੀ ਬਹੁਤ ਹੈਗਾ, ਵੇਲ ਵੀ ਬਹੁਤ ਆ, ਥਣ ਥੁਣ ਵੀ ਬਹੁਤ ਚੰਗੇ ਆ ਤੇ ਬੈਕ ਸਾਈਡ ਨੂੰ ਲੇਵਾ ਦੇਖੋ ਕਿੰਨਾ ਚੰਗਾ ਤੇ ਚੌੜੀ ਚੂੜੀ ਵੀ ਬਹੁਤ ਜ਼ਿਆਦਾ ਪਈ ਆ, ਝੋਟਿਆਂ ਨਾਲੋਂ ਵੀ ਜ਼ਿਆਦਾ ਚੌੜੀ ਹੋਣੀ ਆ, ਇੰਨੀ ਚੌੜੀ ਪਈ ਆ। ਤੇ ਪੂਰੇ ਫੁੱਲ ਕੱਦ ਦੇ ਵਿੱਚ ਹੈਗੀ ਤੇ ਆਮ ਕਿਸਾਨ ਦੇ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਇੱਧਰੋਂ ਵੀ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਥਣ ਦੇਖ ਸਕਦੇ ਹੋ, ਬਹੁਤ ਚੰਗੇ ਹੈਗੇ। ਮੁੱਠੀ ਦੀ ਚਵਾਈ ਵਾਲੇ ਥਣ ਆਗੇ ਤੇ ਮੋਟੇ ਆ। ਬਾਕੀ ਲੇਵਾ ਬੈਕ ਸਾਈਡ ਨੂੰ ਬਹੁਤ ਚੰਗਾ ਕੱਢਿਆ ਵਾ, ਤਾਜੀ ਸੂਈ ਆ। ਪਿੱਠ ਦੀ ਕੁਆਲਿਟੀ ਤੁਸੀਂ ਦੁਬਾਰੇ ਫੇਰ ਨੋਟ ਕਰੋ ਇਹਦੀ, ਬਹੁਤ ਜ਼ਿਆਦਾ ਚੌੜੀ ਹੈਗੀ ਤੇ ਜਿਵੇਂ ਬੁੱਲਾਂ ਦੀ ਚੜਾਈ ਹੁੰਦੀ ਆ ਉੱਦਾਂ ਹੈਗੀ, ਉਦੋਂ ਵੀ ਵੱਧ ਹੀ ਹੈਗੀ। ਤੇ ਬਾਕੀ ਫੇਸ ਵੀ ਬਹੁਤ ਵਧੀਆ ਹੈਗਾ ਤੇ ਸਿੰਗ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਿੰਗਾਂ ਦੀ ਵੀ ਐਨ ਜਮਾ ਕੁੰਡੀ ਹੈਗੀ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਬੱਚਾ ਇਹਦਾ ਮੂਹਰੇ ਬੈਠਾ ਗਾ ਤੇ ਆਪਾਂ ਪੁੱਛ ਲੈਂਦੇ ਆ ਕੀ ਆ ਤੇ ਜੋ ਰੇਟ ਆ ਉਹ ਵੀ ਆਪਾਂ ਸਾਰਾ ਪੁੱਛ ਲੈਂਦੇ ਆ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਬਾਈ ਮੇਰਾ ਦੀਪ ਹੈ, ਪਿੰਡ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ ਸੰਗਰੂਰ ਆ ਔਰ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਹਨਾ।
ਹਾਂ ਹਾਂ, ਸੁਨਾਮ ਦੇ ਲਾਗੇ ਹੈ।
ਠੀਕ ਆ, ਸੁਨਾਮ ਦੇ ਨੇੜੇ।
ਹਾਂ
ਤੇ ਜਿਹੜੀ ਆਪਾਂ ਬਾਈ ਇਹ ਬੂਰੀ ਮੱਝ ਲੈ ਕੇ ਆਏ ਆ, ਆਪਣੇ ਘਰ ਦੀ ਆ ਇਹ, ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ, ਘਰ ਦੀ ਨਾ ਨਾ, ਘਰ ਦੀ ਜਮਾ, ਘਰੇਲੂ ਮੈਸ।
ਘਰ ਦੀ ਹੈਗੀ। ਤੇ ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਸੂਈ ਵੀ ਹੈਗੀ?
ਇਹ ਤੀਜੇ ਸੂਏ ਬਾਈ।
ਤੀਜੇ ਸੂਏ ਇਸ ਵਾਰ ਸੂਈ ਆ।
ਹਾਂ, ਸੂਈ ਨੂੰ ਅੱਜ 15-16 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ? 15-16 ਦਿਨ। ਫਿਰ ਜਾਣੀ ਦੁੱਧ ਕਰਿਆ ਹੀ ਹੋਊ ਬਾਬਾ ਹਨਾ।
20 ਪਲੱਸ ਦੁੱਧ ਹੈ ਬਾਈ,
ਹੁਣ ਤਿਆਰ ਕਿੰਨਾ?
20 ਪਲੱਸ ਤਿਆਰ ਜਮਾ,
ਹੁਣ ਤਿਆਰ ਆ 20 ਪਲੱਸ। ਠੀਕ ਆ, ਕੋਈ ਮਰਜ਼ੀ ਤਸੱਲੀ ਕਰ ਲੇ।
ਜਿਹੜਾ ਮਰਜੀ ਆ ਕੇ ਕੰਡੇ ਲਾ ਲੇ
ਠੀਕ ਆ, ਤੇ ਮਤਲਬ ਫਿਰ ਅਜੇ ਦਿਨ ਥੋੜੇ ਹੋਏ ਆ, ਹੋਰ ਵੱਧ ਸਕਦੀ ਆ,
ਬਾਈ। ਜੇ ਆਪਾਂ ਖੁਰਾਕ ਵੱਧ ਪਾਵਾਂਗੇ ਵਧੂਗੀ, ਖੁਰਾਕ ਤੇ ਡਿਪੈਂਡ ਹੈ।
ਬਾਕੀ ਖੁਰਾਕ ਸਿਰ ਤੇ ਆ ਨਾ। ਠੀਕ ਆ, ਮੈਲੋਂ ਚੱਲ ਹੱਡੀ, ਮੈਲਿਓ ਚੱਲ ਹੱਡੀ ਚੱਲਣਾ, ਫਿਰ ਤਾਂ ਹੋਰ ਵਧੂਗੀ।
ਹੈਂ ਨਾ, ਮੈਲਾ ਚੱਲੂਗੀ ਅਜੇ। ਹਾਂ, ਹੋਰ ਵਧੂਗੀ
ਠੀਕ ਆ, ਬਾਕੀ ਸੇਵਾ ਤੇ ਹੁੰਦਾ ਹਨਾ। ਤੇ ਜਿਹੜਾ ਬੱਚਾ ਉਹ ਕੀ ਆ,
ਬਈ। ਆਪਾਂ ਤਾਂ ਝੋਟੇ ਤੋਂ ਕਰਾਈ ਤੀ।
ਝੋਟੇ ਤੋਂ ਕਰਾਈ ਆ? ਕੀ ਆਇਆ ਉਹ, ਕੱਟਾ ਕੱਟੀ ਆ?
ਹਾਂ, ਸਾਣ ਤੋਂ ਕੱਟ ਹੈਗਾ ਪਿੰਡੋਂ।
ਪਿੰਡੋਂ ਹੀ ਕਰਾਇਆ ਸੀ। ਠੀਕ ਆ, ਚੰਗਾ ਹੋਊਗਾ ਨਾ,
ਚੰਗਾ ਬੂਰਾ ਸਾਂਤੀ, ਇਹ ਐਡੇ ਹੀ ਕੱਦ ਉਹਦਾ ਵੀ ਬੂਰਾ।
ਬੂਰਾ ਹੀ ਸੀ ਉਹ ਵੀ। ਠੀਕ ਆ, ਚੰਗਾ ਹੀ ਹੋਊ ਫਿਰ ਹਨਾ।
ਉਹ ਇਹ ਲੈ ਗਈ ਆਪਦੇ ਤੇ ਆ ਕੱਟੇ ਨੂੰ।
ਅੱਛਾ, ਆਹੋ ਕੱਦ ਕਾਠ ਇਹਦਾ ਵੀ ਬਹੁਤ ਆ ਹਨਾ, ਪਰ ਬੱਚਾ ਵੀ ਚੰਗਾ ਹੀ ਪਾਊਗੀ।
ਹਾਂ ਹਾਂ ਹਾਂ,
ਠੀਕ ਹੈ, ਤੇ ਆਪਾਂ ਹੁਣ ਇਹ ਜਿਵੇਂ ਵੇਚਣ ਵਾਸਤੇ ਲੈ ਕੇ ਆਏ ਆ ਬਾਈ, ਦਾ ਰੇਟ ਕਿੰਨਾ ਰੱਖਿਆ ਗਾ?
ਇਹਦਾ ਵੀਰੇ ਦੇਣ ਲੈਣ 2.5 ਲੱਖ ਹੈ।
2.5 ਲੱਖ ਦੇਣ ਲੈਣਾ।
ਹਾਂ,
ਠੀਕ ਆ, ਬਾਕੀ ਮੌਕੇ ਤੇ ਹੋ ਜੂ ਹਨਾ।
ਮੌਕੇ ਤੇ ਮਾਨ ਤਾਨ ਕਰ ਦਾਂਗੇ।
ਠੀਕ ਆ, ਤੇ ਆਪਣਾ ਨੰਬਰ ਬੋਲ ਦਿਓ ਬਾਈ।
98723
98723
97639 39।
97639 98723 97639।
ਹਾਂ, 97639। ਹਾਂ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੋਰ ਕੇ ਤੁਹਾਨੂੰ ਆਪਾਂ ਦਿਖਾਤੀ ਆ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਤੀ ਆ। ਘਰੇਲੂ ਆ ਗਈ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਜੇ ਇੱਥੇ ਵਿਕਦੀ ਹੈ ਤਾਂ ਠੀਕ ਆ, ਤੇ ਨਹੀਂ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਦੇ ਨਾਲ। ਬਹੁਤ ਵੱਡੇ ਢਾਂਚੇ ਦੀ ਹੈਗੀ। ਤੇ ਬਾਕੀ ਬੱਚਾ ਇਹਦਾ ਮੂਹਰੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰੀ। ਬੱਚਾ ਉੱਧਰ ਮੂਹਰੇ ਬੈਠਾ ਹੈਗਾ ਤੇ ਬੱਚਾ ਵੀ ਬਹੁਤ ਸੋਹਣਾ ਆਇਆ ਹੈਗਾ, ਕੱਟਾ ਹੈਗਾ। ਤੇ ਤੁਸੀਂ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਸੋਹਣੀ ਬਹੁਤ ਹੈਗੀ। ਧੰਨਵਾਦ।